ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਬਹੁਤ ਹੀ ਖਾਸ ਹੋਣ ਵਾਲੀ ਹੈ। ਦੇਖੋ, ਨਵਾਂ ਸਾਲ ਕੱਲ੍ਹ ਨੂੰ ਸ਼ੁਰੂ ਹੋਣਾ ਹੈ ਤੇ ਮੈਂ ਆਪਣੀ ਜ਼ਿੰਦਗੀ ਦਾ ਨਵਾਂ ਸਾਲ ਕਿਵੇਂ ਸ਼ੁਰੂ ਕਰਦੀ ਹਾਂ, ਉਹ ਤੁਹਾਡੇ ਨਾਲ ਅੱਜ ਸਾਰਾ ਮੈਂ ਸਾਂਝਾ ਕਰਨ ਲੱਗੀ ਹਾਂ। ਤੇ ਅੱਜ ਮੈਂ ਕੁਝ ਪਲ ਤੁਹਾਡੇ ਨਾਲ ਆਪਣੀ ਲਾਈਫ ਦੇ, ਜੋ ਕਿ ਮੈਂ ਸਵੇਰੇ ਕਰਦੀ ਹਾਂ। ਕਈ ਭੈਣ ਭਰਾ ਮੈਨੂੰ ਪੁੱਛਦੇ ਨੇ ਵੀ ਦੀਦੀ, ਤੁਸੀਂ ਆਪਣੀ ਲਾਈਫ ਦੇ ਵਿੱਚ ਇੰਨੇ ਪੋਜ਼ੀਟਿਵ ਅਤੇ ਇੰਨੇ ਖੁਸ਼ ਕਿਵੇਂ ਰਹਿੰਦੇ ਹੋ? ਤਾਂ ਜਿਹੜੇ ਭੈਣ ਭਰਾ ਮੇਰੇ 'ਤੇ ਵਿਸ਼ਵਾਸ ਕਰਦੇ ਨੇ, ਮੈਨੂੰ ਆਪਣਾ ਰੋਲ ਮਾਡਲ ਦੀ ਤਰ੍ਹਾਂ ਜਾਣਦੇ ਨੇ, ਤਾਂ ਮੈਂ ਅੱਜ ਤੁਹਾਨੂੰ ਇੱਕ ਅਜਿਹੀ ਪੋਜ਼ੀਟਿਵ ਚੀਜ਼ ਦੱਸੂੰਗੀ ਜਿਹੜੀ ਤੁਸੀਂ ਕਰੋਗੇ ਨਾ, ਇਹ ਕੱਲ੍ਹ ਨੂੰ ਤੁਸੀਂ ਕਰਨੀ ਹੈ, ਤਾਂ ਹੀ ਮੈਂ ਇਹ ਵੀਡੀਓ ਅੱਜ ਅਪਲੋਡ ਕਰ ਰਹੀ ਹਾਂ। ਸਵੇਰੇ ਨਾ ਜਿਹੜੀਆਂ ਮੇਰੀਆਂ ਭੈਣਾਂ ਨੇ, ਭਰਾ ਨੇ, ਜਿਹੜੇ ਆਪਣੀ ਜ਼ਿੰਦਗੀ ਤੋਂ ਅੱਕ ਚੁੱਕੇ ਨੇ, ਜਿਨ੍ਹਾਂ ਨੂੰ ਲੱਗਦਾ ਹੈ ਕਿ ਸਾਡੀ ਜ਼ਿੰਦਗੀ ਜਿਹੇ ਜਿਹੇ ਅਸੀਂ ਆਏ, ਜਿਹੇ ਜਿਹੇ ਇੱਦਾਂ ਹੀ ਚਲੇ ਜਾਵਾਂਗੇ, ਕੋਈ ਸਾਡੀ ਲਾਈਫ ਦੇ ਵਿੱਚ ਖੁਸ਼ੀ ਨਹੀਂ, ਕੋਈ ਸਾਡੀ ਜ਼ਿੰਦਗੀ ਦੇ ਵਿੱਚ, ਦੇਖੋ ਆਪਾਂ ਨੂੰ ਹੁੰਦਾ ਨਾ, ਮੇਰਾ ਭਰਾ ਮੇਰੇ ਨਾਲ ਨਹੀਂ ਬੋਲਦਾ, ਮੇਰੀ ਭੈਣ ਮੇਰੇ ਨਾਲ ਨਹੀਂ ਬੋਲਦੀ, ਅਕਸਰ ਹਰ ਟਾਈਮ ਆਪਾਂ ਉਦਾਸ ਰਹਿੰਦੇ ਹਾਂ। ਦੇਖੋ, ਜਦੋਂ ਆਪਾਂ ਦੁਨੀਆ 'ਤੇ ਆਏ ਸੀ ਉਦੋਂ ਵੀ ਆਪਾਂ ਇਕੱਲੇ ਸੀ, ਜਦੋਂ ਜਾਵਾਂਗੇ ਉਦੋਂ ਵੀ ਇਕੱਲੇ। ਅਗਰ ਆਪਾਂ ਚਾਹੁੰਦੇ ਨਾ ਵੀ ਸਾਨੂੰ ਕੋਈ ਹੋਰ ਖੁਸ਼ ਕਰ ਦੂਗਾ, ਤੁਹਾਨੂੰ ਹੋਰ ਕੋਈ ਖੁਸ਼ ਨਹੀਂ ਕਰੇਗਾ, ਤੁਹਾਨੂੰ ਖੁਦ ਨੂੰ ਖੁਸ਼ ਕਰਨਾ ਪਵੇਗਾ। ਤੁਸੀਂ ਆਏ ਹੋ ਦੁਨੀਆ 'ਤੇ, ਆਪਣੇ ਲਈ ਵੀ ਜੀਓ, ਨਾ ਕਿ ਸਿਰਫ ਦੂਸਰਿਆਂ ਲਈ। ਕਿਉਂਕਿ ਜਿੰਨਾ ਟਾਈਮ ਤੁਸੀਂ ਆਪਣੀ ਕਦਰ ਨਹੀਂ ਕਰੋਗੇ, ਕਿਉਂਕਿ ਅਕਸਰ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ, ਪਤਨੀ ਪਤੀ ਦੀ ਕਦਰ ਨਹੀਂ ਕਰਦੀ, ਪਤੀ ਪਤਨੀ ਦੀ ਕਦਰ ਨਹੀਂ ਕਰਦਾ, ਬੱਚੇ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ। ਉਹ ਕਿਉਂ ਨਹੀਂ ਕਰਦੇ? ਕਿਉਂਕਿ ਕੁਝ ਤਾਂ ਆਪਣਾ ਲਾਈਫ ਸਟਾਈਲ ਹੈ ਜਿਹੜਾ ਉਹ ਬੇਕਾਰ ਹੁੰਦਾ ਜਾ ਰਿਹਾ ਹੈਗਾ। ਦੂਸਰਾ, ਆਪਾਂ ਨਾ ਆਪਣੇ ਆਪ ਨੂੰ ਬਸ ਇੱਦਾਂ ਸਮਝਦੇ ਹਾਂ ਵੀ ਆਪਾਂ ਦੂਸਰੇ ਦੇ ਗੁਲਾਮ ਹਾਂ, ਆਪਾਂ ਗੁਲਾਮ ਨਹੀਂ ਹੈਗੇ। ਤਾਂ ਆਓ ਆਪਾਂ ਜਾਣਦੇ ਹਾਂ ਕੀ ਕਰਨਾ ਆਪਾਂ ਨੇ ਸਵੇਰੇ। ਸਭ ਤੋਂ ਪਹਿਲਾਂ ਤਾਂ ਸਵੇਰੇ ਤੁਸੀਂ ਅੰਮ੍ਰਿਤ ਵੇਲੇ ਉੱਠਿਓ, ਘੱਟੋ ਘੱਟ 3 ਤੋਂ ਵਜੇ ਤੁਸੀਂ ਉੱਠੇ ਉੱਠਿਓ ਨਾ, ਕਿਉਂਕਿ ਜਿੰਨਾ ਤੁਸੀਂ ਆਪਣੇ ਆਪ ਨੂੰ ਐਨਰਜੀ, ਆਪਣੇ ਆਪ ਨੂੰ ਪੋਜ਼ੀਟਿਵਿਟੀ ਮਹਿਸੂਸ ਕਰੋਗੇ, ਉਨੀ ਹੀ ਤੁਹਾਡਾ ਆਉਣ ਵਾਲਾ ਸਾਲ ਖੁਸ਼ੀਆਂ ਤੇ ਆਨੰਦਮਈ ਹੋਵੇਗਾ। ਨਾਲੇ ਤਾਂ ਦੇਖੋ, ਮਾਰਨਿੰਗ ਟਾਈਮ ਜਦੋਂ ਆਪਾਂ ਉੱਠਦੇ ਹਾਂ, ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ ਨੇ? ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਉਸ ਤੋਂ ਬਾਅਦ ਤੁਸੀਂ ਨੇ ਜਿਵੇਂ ਆਪਣਾ ਚਾਹ ਪਾਣੀ ਰੂਟੀਨ ਹੈਗਾ ਤੁਹਾਡਾ, ਉਹ ਕਰਨਾ ਹੈਗਾ। ਫਿਰ ਤੁਸੀਂ ਨੇ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਤੁਸੀਂ ਕੇਸੀ ਇਸ਼ਨਾਨ ਕਰ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੁਸੀਂ ਆਪਣਾ ਪਿੰਡੇ ਨਹਾ ਲੈਣਾ ਹੈਗਾ। ਜਿਹੜੇ ਭੈਣ ਭਰਾ ਨਹੀਂ ਵੀ ਨਹਾ ਸਕਦੇ, ਹੁੰਦਾ ਵੀ ਹੈ ਨਾ ਮੈਂ ਬਿਮਾਰ ਹਾਂ, ਫਿਰ ਵੀ ਕੋਸ਼ਿਸ਼ ਕਰਿਓ ਕਿ ਤੁਸੀਂ ਗਰਮ ਪਾਣੀ ਕਰਕੇ ਤੁਸੀਂ ਇਸ਼ਨਾਨ ਕਰੋ, ਕਿਉਂਕਿ ਇਹਦੇ ਨਾਲ ਤੁਹਾਡੇ ਜਿਹੜਾ ਵੀ ਦਲਿੱਦਰਤਾ ਹੈ ਨਾ, ਉਹ ਸਾਰੀ ਖਤਮ ਹੋਏਗੀ। ਤੇ ਨਹਾਉਣ ਵਾਲੇ ਪਾਣੀ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪਾਉਣਾ, ਇੱਕ ਚਮਚ ਤੁਸੀਂ ਨੇ ਨਮਕ ਦਾ ਪਾ ਲੈਣਾ। ਸੇਂਧਾ ਨਮਕ ਹੈਗਾ ਤਾਂ ਵਧੀਆ, ਨਹੀਂ ਤੁਸੀਂ ਕੋਈ ਵੀ ਨਮਕ ਪਾ ਸਕਦੇ ਹੋਗੇ। ਫਿਰ ਤੁਸੀਂ ਉਹਦੇ ਵਿੱਚ ਇੱਕ ਦੋ ਬੂੰਦਾਂ ਗੁਲਾਬ ਜਲ ਤੁਹਾਡੇ ਕੋਲ ਹੈਗਾ ਜਾਂ ਗੁਲਾਬ ਦੀਆਂ ਪੱਤੀਆਂ ਤੁਹਾਡੇ ਕੋਲ ਹੈਗੀਆਂ ਨੇ, ਉਹ ਪਾਉਣੀਆਂ ਨੇ। ਜਦੋਂ ਤੁਸੀਂ ਇਸ ਜਲ ਦੇ ਨਾਲ, ਪਾਣੀ ਦੇ ਨਾਲ ਲਾ ਲਓ, ਤੁਸੀਂ ਇਸ਼ਨਾਨ ਕਰੋਗੇ ਨਾ, ਤਾਂ ਦੇਖੋ ਤੁਹਾਡਾ ਮਨ, ਤੁਹਾਡਾ ਸਾਰਾ ਮਾਈਂਡ ਕਿੰਨਾ ਫਰੈਸ਼ ਹੋਏਗਾ। ਭੈਣਾਂ ਵਾਸਤੇ ਵੀ ਹੈ, ਵੀਰਾਂ ਵਾਸਤੇ ਵੀ ਹੈ।
ਉਸ ਤੋਂ ਬਾਅਦ ਫਿਰ ਤੁਸੀਂ ਨੇ ਬੈਠਣਾ, ਕਿਉਂਕਿ 3 ਵਜੇ ਨਹੀਂ ਚੱਲ ਉੱਠੋਗੇ ਤੁਸੀਂ, ਕਰਦੇ ਕਰਾਉਂਦੇ ਤੁਹਾਨੂੰ 4, 4:30 ਵੱਜ ਜਾਣੇ ਆ। ਫਿਰ ਤੁਸੀਂ ਚੌਂਕੜਾ ਲਗਾ ਕੇ ਬੈਠ ਜਾਣਾ। ਕੋਲੇ ਤੁਸੀਂ ਨੇ ਜੋਤ ਵੀ ਲਗਾ ਲੈਣੀ ਹੈ ਜੇ ਲਗਾ ਸਕਦੇ ਹੋ, ਨਹੀਂ ਲਗਾਉਂਦੇ ਤਾਂ ਤੁਸੀਂ ਕੋਈ ਵੀ ਖੁਸ਼ਬੂ ਵਾਲੀ ਚੀਜ਼ ਜਿਵੇਂ ਧੂਫ ਵਗੈਰਾ ਜ਼ਰੂਰ ਲਗਾਇਓ। ਫਿਰ ਨਾ ਚੌਂਕੜੀ ਮਾਰ ਕੇ ਬੈਠਿਓ। ਜਿੰਨਾ ਵੀ ਤੁਹਾਡਾ ਪਿਛਲੇ ਸਾਲ ਦੇ ਵਿੱਚ ਲੰਘ ਚੁੱਕਿਆ, ਤਾਂ ਤੁਸੀਂ ਬਸ ਉਹ ਚੀਜ਼ ਨੂੰ ਨਾ ਛੱਡ ਦੇਣਾ। ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ, ਖੁਦ ਦੇ ਨਾਲ ਇੱਕ ਵਿਸ਼ਵਾਸ, ਖੁਦ ਦੇ ਨਾਲ ਇੱਕ ਭਰੋਸਾ, ਖੁਦ ਦੇ ਨਾਲ ਇੱਕ ਵਾਅਦਾ ਕਰਨਾ। ਯੂਨੀਵਰਸ ਤੁਹਾਡੀ ਹਰ ਇੱਕ ਮੰਗ ਪੂਰੀ ਕਰੇਗਾ। ਇਹ ਮੇਰਾ ਵਾਅਦਾ ਕਿ 2026 ਤੁਹਾਡੇ ਲਈ ਇੰਨਾ ਖੁਸ਼ੀਆਂ ਭਰਿਆ ਆਵੇਗਾ, ਪਰ ਉਹ ਖੁਸ਼ੀ ਤੁਹਾਨੂੰ ਖੁਦ ਭਾਲਣੀ ਪੈਣੀ ਹੈ। ਫਿਰ ਤੁਸੀਂ ਨੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਆਨੰਦ ਸਾਹਿਬ ਜੀ ਦਾ ਪਾਠ ਕਰਨਾ ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਅੱਗੇ ਫਿਰ ਅਰਦਾਸ ਕਰਨੀ ਹੈ ਕਿ ਪਿਤਾ ਜੀ, ਜੋ ਵੀ ਪਿੱਛੇ ਹੋ ਚੁੱਕਿਆ, ਇਹ ਤਾਂ ਗੁਰਬਾਣੀ ਦੇ ਵਿੱਚ ਵੀ ਹੈ, ਸ਼ਬਦ ਵੀ ਆਮ ਤੁਸੀਂ ਸੁਣਿਆ, ਕਹਿੰਦੇ ਜਿਹੜੀ ਪਿੱਛੇ ਬੀਤ ਚੁੱਕੀ ਹੈ ਉਹਨੂੰ ਛੱਡ ਦਿਓ, ਆਗੇ ਸੰਭਲ ਚਲੋ ਨੰਦ ਲਾਲਾ ਪਾਛੈ ਜੋ ਬੀਤੀ ਸੋ ਬੀਤੀ। ਜਿਹੜੀ ਪਿੱਛੇ ਬੀਤ ਗਈ ਨਾ, ਉਹਨੂੰ ਅੱਗੇ ਰੱਖ ਕੇ ਆਪਣਾ ਆਉਣ ਵਾਲਾ ਜਿਹੜਾ ਫਿਊਚਰ ਹੈ ਨਾ, ਉਹਨੂੰ ਖਰਾਬ ਨਾ ਕਰੋ। ਪਤਨੀ ਤੁਹਾਡੀ ਨਹੀਂ ਮੰਨਦੀ, ਪਤਨੀ ਤੁਹਾਡਾ ਸਤਿਕਾਰ ਨਹੀਂ ਕਰਦੀ, ਉਹ ਆਪਣਾ ਕਰਿਆ ਹੋਇਆ ਭੁਗਤੇਗੀ। ਪਤੀ ਤੁਹਾਡੀ ਨਹੀਂ ਗੱਲ ਮੰਨਦਾ, ਉਹ ਆਪਣਾ ਭੁਗਤੇਗਾ। ਕਿਉਂਕਿ ਜਦੋਂ ਆਪਾਂ ਉਸ ਇਨਸਾਨ ਨੂੰ ਇਗਨੋਰ ਕਰਨ ਲੱਗਾਂਗੇ ਨਾ, ਤਾਂ ਉਹ ਇਸ ਇਨਸਾਨ ਤੁਹਾਡੀ ਕਦਰ ਜ਼ਰੂਰ ਕਰੇਗਾ। ਤੇ ਦੂਸਰੀ ਗੱਲ ਆ ਗਈ ਕਿ ਪਤੀ ਪਤਨੀ, ਅਗਰ ਤੁਸੀਂ ਦੋਨੋਂ ਪਤੀ ਪਤਨੀ ਹੋ ਤਾਂ ਤੁਸੀਂ ਇੱਕ ਦੂਜੇ ਨੂੰ, ਦੋਨਾਂ ਨੇ ਇੱਕ ਦੂਜੇ ਨੂੰ ਮਤਲਬ ਕਿ ਇੱਕ ਵਾਅਦਾ ਕਰਨਾ ਕਿ ਮੈਂ ਜੋ ਵੀ ਆਪਣੀ ਲਾਈਫ ਦੇ ਵਿੱਚ ਇਸ ਤੋਂ ਬਾਅਦ ਪਹਿਲਾਂ ਕਰ ਚੁੱਕੀ ਹਾਂ, ਉਸ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ। ਤੇ ਪਤਨੀ ਨੇ ਵੀ ਇਹੀ ਕਰਨਾ ਆਪਣੇ ਪਤੀ ਦੇ ਪੈਰੀਂ ਹੱਥ ਲਾ ਕੇ ਕਿ ਪਤੀ ਜੀ, ਜੋ ਵੀ ਆਪਣੇ ਵਿੱਚ ਹੋਇਆ, ਮੈਂ ਵੀ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਅੱਗੇ ਆਪਣਾ ਆਉਣ ਵਾਲਾ ਜਿਹੜਾ ਫਿਊਚਰ ਹੈ, ਉਸ ਨੂੰ ਕੋਸ਼ਿਸ਼ ਕਰਾਂਗੇ ਕਿ ਆਪਾਂ ਬੈਟਰ ਬਣਾਈਏ। ਇੱਕ ਦੋ ਵਾਅਦੇ ਤੁਸੀਂ ਆਪਣੇ ਨਾਲ ਕਰੋ ਕਿ ਅਗਰ ਤੁਸੀਂ ਆਪਣਾ ਕਰਜ਼ਾ ਉਤਾਰਨਾ ਚਾਹੁੰਦੇ ਹੋ, ਅਗਰ ਤੁਸੀਂ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਕਰਨਾ ਕੀ ਹੈਗਾ, ਕੱਲ੍ਹ ਤੋਂ ਹੀ ਥੋੜ੍ਹੀ ਜਿਹੀ ਬੱਚਤ ਕਰਨੀ ਸਿੱਖੋ। ਇੱਕ ਬਹੁਤ ਮੇਨ ਚੀਜ਼ ਹੈ ਕਿ ਕੱਲ੍ਹ ਦੇ ਦਿਨ ਕਿਸੇ ਨੂੰ ਵੀ ਪੈਸੇ ਨਹੀਂ ਦੇਣੇ। ਜਿਵੇਂ ਕਿ ਆਪਾਂ ਉਧਾਰ ਦੇ ਦਿੰਦੇ ਹਾਂ, ਉਸ ਤਰੀਕੇ ਦੇ ਨਾਲ ਤੁਸੀਂ ਨੇ ਕਿਸੇ ਨੂੰ ਵੀ ਪੈਸੇ ਨਹੀਂ ਦੇਣੇ। ਕਿਉਂਕਿ ਅਗਰ ਜੋ ਤੁਸੀਂ ਨਵੇਂ ਸਾਲ ਵਾਲੇ ਦਿਨ ਜਿੱਦਾਂ ਦਾ ਤੁਹਾਡਾ ਮਾਈਂਡ, ਜਿੱਦਾਂ ਦਾ ਤੁਹਾਡਾ ਮਨ ਕੁਛ ਵੀ ਰਹੇਗਾ ਨਾ, ਉਹ ਤੁਹਾਡੇ ਨਾਲ ਪੂਰੇ ਸਾਲ ਹੋਣਾ ਹੀ ਹੋਣਾ। ਜਿੰਨਾ ਹੋ ਸਕੇ ਉਨਾ ਖੁਸ਼ ਰਹਿਣ ਦੀ ਕੋਸ਼ਿਸ਼ ਕਰੋ, ਜਿੰਨਾ ਹੋ ਸਕੇ ਉਨਾ ਪੋਜ਼ੀਟਿਵ ਰਹਿਣ ਦੀ ਕੋਸ਼ਿਸ਼ ਕਰਿਓ। ਤੇ ਇੱਕ ਸਵੇਰੇ ਭੈਣਾਂ, ਜਦੋਂ ਨਵੇਂ ਸਾਲ ਦੀ ਸਵੇਰ ਦੀ ਸ਼ੁਰੂਆਤ ਹੈ ਨਾ, ਤਾਂ ਮੇਰੀਆਂ ਭੈਣਾਂ ਨਾ ਆਪਣੇ ਕੌਲਿਆਂ 'ਤੇ ਅੰਦਰਲੀ ਸਾਈਡ ਰੱਖ ਲਓ, ਚਲੋ ਬਾਹਰਲੀ ਸਾਈਡ ਹੁੰਦਾ ਵੀ ਆਪਾਂ ਨੂੰ ਕਈ ਵਾਰੀ ਵਹਿਮ ਹੁੰਦਾ ਨਾ, ਅੰਦਰਲੀ ਸਾਈਡ ਨਾ ਦੋਨੇ ਕੌਲਿਆਂ ਦੇ ਉੱਪਰ ਸਰ੍ਹੋਂ ਦੇ ਤੇਲ ਦੇ ਦੀਪਕ ਜਲਾਇਓ, ਉਹਦੇ ਵਿੱਚ ਇੱਕ ਇੱਕ ਕਪੂਰ ਦੀ ਟਿੱਕੀ ਪਾਇਓ, ਤਾਂ ਕਿ ਵਾਹਿਗੁਰੂ ਜੀ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੈ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਕੁਛ ਵੀ ਹੈ ਨਾ, ਉਹ ਸਾਰੀ ਚੀਜ਼ ਤੁਹਾਡੇ ਘਰ ਤੋਂ ਚਲੀ ਜਾਵੇ। ਅਤੇ ਇੱਕ ਤੁਸੀਂ ਨਾ ਥੋੜ੍ਹਾ ਜਿਹਾ ਪ੍ਰਸ਼ਾਦ ਲੈ ਕੇ, ਫਿਰ ਚਾਹੇ ਖਿੱਲਾਂ ਦਾ ਲੈ ਲਿਓ, ਚਾਹੇ ਪਤਾਸਿਆਂ ਦਾ ਲੈ ਲਿਓ, ਚਾਹੇ ਤੁਸੀਂ ਕੁਛ ਵੀ ਬਣਾ ਲਿਓ, ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ, ਜੋ ਵੀ ਤੁਹਾਡਾ ਕਾਰਜ ਹੈ, ਤੁਸੀਂ ਨੌਕਰੀ ਪਾਉਣਾ ਚਾਹੁੰਦੇ ਹੋ, ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਜਾਂ ਤੁਹਾਡਾ ਕਰਜ਼ਾ ਨਹੀਂ ਉਤਰਿਆ, ਤੁਹਾਡਾ ਘਰ ਪਰਿਵਾਰ ਲੜਾਈ ਝਗੜਾ ਕੁਛ ਵੀ ਹੈ ਤੁਹਾਡੇ ਮਨ ਦੇ ਵਿੱਚ, ਤਾਂ ਤੁਸੀਂ ਉਹ ਪ੍ਰਸ਼ਾਦ ਲੈ ਕੇ ਗੁਰੂ ਘਰ ਜਾਣਾ। ਤੁਸੀਂ ਮੰਦਰ ਜਾਂ ਮੰਨਦੇ ਹੋ, ਮਤਲਬ ਕਿ ਹਿੰਦੂ ਭੈਣ ਭਰਾ ਮੇਰੇ ਨਾਲ ਬਹੁਤ ਜੁੜੇ ਹੋਏ ਨੇ, ਮੁਸਲਿਮ ਭੈਣ ਭਰਾ ਬਹੁਤ ਜੁੜੇ ਹੋਏ ਨੇ, ਤਾਂ ਤੁਸੀਂ ਉੱਥੇ ਜਾਣਾ, ਜਾ ਕੇ ਤੁਸੀਂ ਅਰਦਾਸ ਕਰਨੀ, ਮਸਤਕ ਝੁਕਾਉਣਾ, ਕਿਉਂਕਿ ਮਾੜੇ ਕਰਮ ਵਾਹਿਗੁਰੂ ਜੀ ਕੋਈ ਪਤਾ ਨਹੀਂ ਕਦੋਂ ਕੱਟ ਦੇਣ। ਇਹ ਮੈਂ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ ਨਾ, ਇਹ ਬਹੁਤ ਹੀ ਪਾਵਰਫੁਲ ਨੇਗੀਆਂ, ਕਿਉਂਕਿ ਇਹ ਮੇਰੀ ਖੁਦ ਦੀ ਲਾਈਫ ਹੈ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹਰ ਇੱਕ ਇਨਸਾਨ ਨੂੰ ਆਪਣਾ ਬਣਾ ਕੇ ਦੇਖ ਲਿਆ ਨਾ, ਹਰ ਇੱਕ ਇਨਸਾਨ ਵਾਸਤੇ ਜਿਉਂ ਕੇ ਦੇਖ ਲਿਆ, ਪਰ ਕਹਿੰਦੇ ਨੇ, ਕਹਿੰਦੇ ਜਿੰਨਾ ਤੁਸੀਂ ਝੁਕੀ ਜਾਓਗੇ, ਜਿੰਨਾ ਤੁਸੀਂ ਝੁਕੀ ਜਾਓਗੇ, ਓਨਾ ਹੀ ਤੁਹਾਡੀ, ਕਹਿੰਦੇ ਵੀ ਕਮਰ ਨੂੰ ਨਾ ਲੋਕ ਪੌੜੀ ਬਣਾ ਲੈਂਦੇ ਆ। ਅੱਜ ਕੱਲ੍ਹ ਜਿਹੜੀਆਂ ਕਹਿੰਦੇ ਨੇ ਨਾ ਵੀ ਮੇਰੀ ਪਤਨੀ ਨਹੀਂ ਮੇਰੀ ਸੁਣਦੀ, ਉਹ ਤਾਂ ਨਹੀਂ ਸੁਣਦੀ ਕਿਉਂਕਿ ਭਰਾਵਾ ਤੂੰ ਉਹਦੀ ਨਹੀਂ ਸੁਣ ਰਿਹਾ। ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਹੀ ਅਨਮੋਲ ਹੈਗਾ। ਬੱਚੇ ਤੁਹਾਡੇ ਕਿਉਂ ਨਹੀਂ ਸੁਣ ਰਹੇ? ਕਿਉਂਕਿ ਬੱਚਿਆਂ ਵਾਸਤੇ ਤੁਸੀਂ ਟਾਈਮ ਨਹੀਂ ਦੇ ਰਹੇ। ਬੱਚੇ ਬਾਹਰ ਦੋਸਤ ਮਿੱਤਰ ਕਿਉਂ ਭਾਲਦੇ ਨੇ? ਕਿਉਂਕਿ ਤੁਸੀਂ ਉਹਨਾਂ ਵਾਸਤੇ ਜੋ ਉਹ ਭਾਲਦੇ ਨੇ ਉਹ ਉਹਨਾਂ ਨੂੰ ਨਹੀਂ ਦੇ ਰਹੇ। ਤਾਂ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਭੈਣ ਭਰਾ ਇਹ ਚੀਜ਼ ਕਰੇਗਾ ਨਾ, ਦੇਖੋ ਆਪਣੀ ਮੇਨ ਗੇਟ 'ਤੇ ਸਵੇਰੇ ਅੰਮ੍ਰਿਤ ਵੇਲੇ 1 ਤਰੀਕ ਨੂੰ ਦੋਹੇ ਪਾਸੇ ਤੁਸੀਂ ਦੀਪਕ ਜਲਾਉਣੇ ਨੇ ਸਰ੍ਹੋਂ ਦੇ ਤੇਲ ਦੇ, ਉਹਦੇ ਵਿੱਚ ਕਪੂਰ ਪਾਉਣਾ ਹੈਗਾ ਅਤੇ ਆਪਣੇ ਘਰ ਦੇ ਵਿੱਚ ਜੋਤ ਧੂਫ ਜ਼ਰੂਰ ਲਗਾਉਣੀ ਹੈਗੀ ਅਤੇ ਆਪਣੇ ਘਰ ਦੇ ਵਿੱਚ ਜਪਜੀ ਸਾਹਿਬ ਅਤੇ ਆਨੰਦ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈਗਾ ਅਤੇ ਇੱਕ ਵਾਅਦਾ ਖੁਦ ਦੇ ਨਾਲ ਕਰਨਾ, ਕਿਉਂਕਿ ਖੁਦ ਨੂੰ ਬਦਲੋ। ਅਗਰ ਤੁਸੀਂ ਬਦਲੋਗੇ ਨਾ, ਫਿਰ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋਗੇ, ਨਹੀਂ ਤਾਂ ਬੈਠੇ ਸਾਰਾ ਦਿਨ ਸਿਰ ਫੜੀ ਫਿਰੀ ਬੈਠੇ ਰਹੋ, ਨਾ ਤੁਹਾਨੂੰ ਕਿਸੇ ਨੇ ਸਾਥ ਦੇਣਾ, ਨਾ ਤੁਹਾਨੂੰ ਕਿਸੇ ਨੇ ਖੜ੍ਹਾ ਕਰਨਾ ਅਤੇ ਨਾ ਹੀ ਤੁਹਾਡੀ ਕਿਸੇ ਨੇ ਤਾਰੀਫ ਕਰਨੀ ਹੈ। ਤੁਸੀਂ ਖੁਦ ਲਈ ਜਿਉਣਾ ਸਿੱਖੋ। ਤਾਂ ਕਹਿੰਦੇ ਜ਼ਮਾਨੇ ਦੇ ਪਿੱਛੇ ਲੱਗ ਕੇ ਨਹੀਂ, ਜ਼ਮਾਨੇ ਨੂੰ ਆਪਣੇ ਪਿੱਛੇ ਲਗਾ ਕੇ ਤੁਰਨ ਦੀ ਕੋਸ਼ਿਸ਼ ਕਰੋ। ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਦੇਖੋ ਹਰ ਇੱਕ ਦੀ ਦੇ ਵਿੱਚ ਆਉਂਦੀਆਂ ਨੇਗੀਆਂ। ਅਗਰ ਤੁਸੀਂ ਉਹਨਾਂ ਮੁਸ਼ਕਿਲਾਂ ਨੂੰ, ਉਹਨਾਂ ਨੂੰ ਆਪਣੇ ਅੱਗੇ ਰੱਖ ਲਓਗੇ ਨਾ, ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਕਾਮਯਾਬ ਨਹੀਂ ਹੋ ਪਾਓਗੇ। ਮੈਂ ਤੁਹਾਨੂੰ ਕੁਝ ਗੱਲਾਂ ਦੱਸੀਆਂ ਨੇ ਅਤੇ ਇੱਕ ਮੈਨੂੰ ਨਾ ਭੈਣ ਭਰਾਵਾਂ ਦੇ ਬਹੁਤ ਮੈਸੇਜ ਆਉਂਦੇ ਹੈਗੇ ਕਿ ਉਹਨਾਂ ਦੇ ਸਰੀਰ ਹੈ ਜਿਹੜਾ ਨਾ, ਉਹ ਇੱਕ ਨੈਗੇਟਿਵਿਟੀ ਦੇ ਨਾਲ ਜਿਵੇਂ ਘਿਰਿਆ ਹੁੰਦਾ ਨਾ ਆਲੇ ਦੁਆਲਿਓਂ, ਵੀ ਉਹ ਬਹੁਤ ਜ਼ਿਆਦਾ ਹੈਗੀ।
ਇਹ ਵੀ ਤੁਹਾਡੇ ਹੱਥ ਹੈ, ਕਿਤੋਂ ਤੁਸੀਂ ਕੁਛ ਨਹੀਂ ਲੈਣ ਜਾਣਾ ਹੈਗਾ। ਇੱਕ ਦੋ ਪੀਸ ਖੀਰੇ ਦੇ ਕੱਟ ਲੈਣੇ ਆ। ਖੀਰੇ ਦੇਖੋ ਆਮ ਆਪਣੇ ਘਰਾਂ ਦੇ ਵਿੱਚ ਕੋਈ ਮਹਿੰਗੇ ਵੀ ਨਹੀਂ, 20-30 ਰੁਪਏ ਕਿੱਲੋ ਆ ਜਾਂਦੇ ਆ ਨਾ। ਤਾਂ ਤੁਸੀਂ ਉਹਨੂੰ ਕੱਟ ਲੈਣਾ ਸਵੇਰੇ, ਕੱਟ ਕੇ ਤੁਸੀਂ ਇੱਕ ਦੋ ਪੀਸ ਉਸਦੇ ਖਾਣੇ ਸ਼ੁਰੂ ਕਰ ਦਿਓ। ਉਸ ਤੋਂ ਅੱਧਾ ਘੰਟਾ ਬਾਅਦ ਤੁਸੀਂ ਆਪਣੀ ਬੈੱਡ ਟੀ ਪੀਆ ਕਰੋ। ਇਹ ਮਤਲਬ ਕਿ ਖਾਲੀ ਪੇਟ ਖਾਣੇ ਸ਼ੁਰੂ ਕਰੋ, ਤਾਂ ਤੁਸੀਂ ਦੇਖਿਓ ਸਾਰਾ ਦਿਨ ਤੁਹਾਨੂੰ ਕਿੰਨੀ ਐਨਰਜੀ ਫੀਲ ਹੋਵੇਗੀ। ਤੇ ਇੱਕ ਨਾ ਬਸ ਤੁਸੀਂ ਇੱਕ ਆਪਣੇ ਮਾਈਂਡ ਦੇ ਵਿੱਚ ਨਾ ਹਰ ਟਾਈਮ ਦੀ ਵਾਧੂ ਦੀ ਟੈਨਸ਼ਨ ਲੈਣੀ ਬੰਦ ਕਰ ਦਿਓ, ਤਾਂ ਦੇਖਿਓ ਕਿੰਨੀ ਖੁਸ਼ਬੂਦਾਰ ਲਾਈਫ ਤੁਹਾਡੀ, ਕਿੰਨੀ ਪੋਜ਼ੀਟਿਵਿਟੀ ਤੁਹਾਨੂੰ ਮਿਲੇਗੀ ਤੇ ਕਿੰਨਾ ਤੁਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਜਾਵੋਗੇ। ਤੇ ਐਡਵਾਂਸ ਦੇ ਵਿੱਚ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਵੈਸੇ ਤਾਂ ਸਿੱਖਾਂ ਦਾ ਨਵਾਂ ਸਾਲ ਚੇਤ ਦੇ ਮਹੀਨੇ ਹੁੰਦਾ, ਪਰ ਜਿਵੇਂ ਕਹਿੰਦੇ ਜ਼ਮਾਨਾ ਚੱਲਦਾ ਉਵੇਂ ਚੱਲੀ ਜਾਓ ਤੇ ਇਸੇ ਤਰੀਕੇ ਨਾਲ ਆਪਣੀ ਭੈਣ ਨੂੰ ਪਿਆਰ ਦਿੰਦੇ ਰਹਿਣਾ। ਤੇ ਤੁਹਾਡੀ ਭੈਣ ਦੇ ਕੋਲੇ ਜੋ ਵੀ ਆਪਣੀ ਲਾਈਫ ਦੇ ਵਿੱਚ ਮੈਂ ਪਾਇਆ, ਜੋ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਦੇ ਨਾਲ ਲੜ ਕੇ ਇੱਥੇ ਤੱਕ ਮੈਂ ਪਹੁੰਚੀ ਹਾਂ, ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀ, ਪੋਜ਼ੀਟਿਵਿਟੀ, ਇਹਦਾ ਇੱਕੋ ਹੀ ਚੀਜ਼ ਹੈ, ਉਹ ਹੈ ਵਾਹਿਗੁਰੂ ਜੀ ਦੇ ਲੜ ਲੱਗਣਾ। ਕਿਉਂਕਿ ਕਦੇ ਵੀ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ, ਤੁਹਾਨੂੰ ਪੈਸੇ ਦੀ ਜ਼ਰੂਰਤ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਤੁਹਾਡਾ ਸਾਥ ਨਹੀਂ ਦੇ ਰਿਹਾ, ਬਿਲਕੁਲ ਘਬਰਾਓ ਨਾ, ਬਸ ਉਹ ਸੱਚੇ ਪਾਤਸ਼ਾਹ ਦੇ ਅੱਗੇ ਝੋਲੀ ਅੱਡ ਕੇ ਅਰਦਾਸਾਂ ਕਰਦੇ ਰਹੋ। ਕਹਿੰਦੇ ਉਹ ਤੁਹਾਡਾ ਸਬਰ ਪਰਖ ਰਿਹਾ ਬਸ, ਉਹਦੇ ਘਰੇ ਦੇਰ ਨਹੀਂ ਹੈਗੀ, ਦੇਰ ਆਪਣੇ ਕਰਮਾਂ ਦੀ ਹੈ। ਇਹ ਨਹੀਂ ਪਤਾ ਕਿਹੜੇ ਵੇਲੇ ਤੁਹਾਨੂੰ ਤੁਹਾਡੀ ਉਮੀਦ ਤੋਂ ਵੀ ਵੱਧ ਮਿਲ ਜਾਏ। ਪਰਮਾਤਮਾ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰਾਂ ਨੂੰ ਉੱਨਤੀ ਅਤੇ ਤਰੱਕੀਆਂ ਬਖਸ਼ਣ, ਤੁਹਾਡੀ ਝੋਲੀ ਹਰ ਇੱਕ ਖੁਸ਼ੀ ਪਾਉਣ, ਜੋ ਵੀ ਤੁਸੀਂ ਚਾਹੁੰਦੇ ਹੋ। ਮੇਰੀ ਦਿਲੋਂ ਤਮੰਨਾ ਹੈ ਕਿ ਇਸ ਸਾਲ ਦੇ ਵਿੱਚ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਮੁਆਫ ਕਰਨਾ। ਅੱਗੇ ਆਪਾਂ ਕੱਲ੍ਹ ਤੋਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਿਓ। ਜਿਹੜੇ ਜਿਹੜੇ ਭੈਣ ਭਰਾ ਮੇਰੀ ਇਸ ਗੱਲ ਨਾਲ ਸਹਿਮਤ ਨੇ ਕਿ ਖੁਦ ਲਈ ਜਿਉਣਾ ਤੇ ਖੁਦ ਲਈ ਤਰੱਕੀ ਕਰਨੀ, ਇੰਨੇ ਕਾਮਯਾਬ ਹੋਵੋ ਕਿ ਦੁਨੀਆ ਤੁਹਾਨੂੰ ਤੁਹਾਡੇ ਮਾਂ-ਬਾਪ ਦੇ ਨਹੀਂ, ਤੁਹਾਡੇ ਨਾਮ ਨਾਲ ਤੁਹਾਡੇ ਮਾਂ-ਬਾਪ ਨੂੰ ਜਾਣਨ। ਤਾਂ ਨੈਗੇਟਿਵਿਟੀ ਅੱਜ ਤੋਂ ਹੀ ਛੱਡ ਦਿਓ। ਦੇਖੋ, ਇੱਕ ਕੰਮ ਦੇ ਵਿੱਚ ਕਾਮਯਾਬ ਨਹੀਂ ਹੋਏ ਤਾਂ ਦੂਸਰਾ ਕੰਮ ਸ਼ੁਰੂ ਕਰੋ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।